ਗੁਰਦਾਸਪੁਰ ਦੇ ਕਾਦੀਆਂ ਤੋਂ ਵਿਆਸ ਤੱਕ ਕੱਢੀ ਜਾਣ ਵਾਲੀ ਰੇਲਵੇ ਲਾਈਨ ਖਿਲਾਫ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਨੇ ਦੋਸ਼ ਲਗਾਇਆ ਕਿ ਇਸ ਪ੍ਰੋਜੈਕਟ ਦੇ ਲਈ ਬਣਾਏ ਜਾਣ ਵਾਲੇ ਟ੍ਰੈਫਿਕ ਅਧੀਨ ਉਨ੍ਹਾਂ ਦੀਆਂ ਜ਼ਮੀਨਾਂ ਅਤੇ ਘਰ ਆ ਰਹੇ ਨੇ। ਕਿਸਾਨਾਂ ਨੇ ਦੋਸ਼ ਲਗਾਇਆ ਕਿ ਇਸ ਪ੍ਰੋਜੈਕਟ ਦੇ ਲਈ ਬਣਾਏ ਜਾਣ ਵਾਲੇ ਟਰੈਕ ਅਧੀਨ ਉਨ੍ਹਾਂ ਦੀਆਂ ਜ਼ਮੀਨਾਂ ਅਤੇ ਘਰ ਆ ਰਹੇ ਨੇ, ਜਿਸ ਕਾਰਨ ਉਨ੍ਹਾਂ ਨੂੰ ਬਹੁਤ ਨੁਕਸਾਨ ਹੋਵੇਗਾ।
ਜਿਹੜੀ ਲਾਈਨ ਸਰਕਾਰ ਕੱਢ ਰਹੀ ਆ, ਇਹ ਬਿਲਕੁਲ ਗਲਤ ਕਰ ਰਹੀ ਆ। ਕਿੱਲਾ ਕਿੱਲਾ ਜ਼ਮੀਨ ਦਾ, ਕਿਸੇ ਦਾ ਅੱਧਾ ਅੱਧਾ ਕਿੱਲਾ ਜ਼ਮੀਨ ਦਾ ਹੈਗਾ ਵਾ, ਘਰ ਵਿੱਚ ਆ ਰਹੇ ਆ। ਜੇ ਕਿਸੇ ਦੇ ਦੋ ਦੋ ਕਿੱਲੇ ਵੀ ਆ ਤੇ ਉਹਦੇ ਵਿੱਚ ਜਿਹੜਾ ਕਿੱਲਾ ਉਹ ਵੀ ਖਰਾਬ ਹੋ ਰਿਹਾ ਵਾ। ਇਹ ਲਾਈਨ ਵਾ, ਇਹ ਬਿਲਕੁਲ ਗਲਤ ਵਾ, ਨਹੀਂ ਨਿਕਲਣੀ ਚਾਹੀਦੀ। ਅਸੀਂ ਸਰਕਾਰ ਸੈਂਟਰ ਨੂੰ ਅਪੀਲ ਕਰਦੇ ਹਾਂ ਕਿ ਇਹ ਲਾਈਨ ਬੰਦ ਕੀਤੀ ਜਾਵੇ। ਫਾਇਦਾ ਕੁਝ ਥੋੜ੍ਹਿਆਂ ਜਾਣਿਆਂ ਨੂੰ ਆ ਤੇ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋ ਰਿਹਾ ਵਾ।
ਕਾਦੀਆਂ ਤੋਂ ਲੈ ਕੇ ਬਿਆਸ ਤੱਕ ਤਕਰੀਬਨ 700 ਕਿੱਲਾ, 700 ਏਕੜ ਜ਼ਮੀਨ ਜਿਹੜੀ ਆ ਇਹ ਲਾਈਨ ਦੇ ਵਿੱਚ ਆਊਗੀ ਤੇ 700 ਏਕੜ ਦੇ ਵਿੱਚ ਕੱਲੀ ਢਪਾਈ ਦੀ, ਜਿਹਦੇ ਵਿੱਚ 1.5 ਕਿਲੋਮੀਟਰ ਲਾਈਨ ਆਈ ਹਾਲੀ ਸਰਵਾ ਹੋਇਆ, ਉਹਦੇ ਵਿੱਚ 30 ਕੋਠੀਆਂ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਆਈਆਂ। ਤੇ ਇੱਥੋਂ ਆਪਾਂ ਗਾੜੀ ਲਾ ਲਈਏ ਵੀ ਆਪਾਂ 30 ਜਾਂ 40 ਕਿਲੋਮੀਟਰ ਗਾਂਹ ਜਾਂਦੇ ਆ ਤੇ ਮੇਰੇ ਹਿਸਾਬ ਨਾਲ 700-800 ਕੋਠੀ ਵੀ ਇੱਥੇ ਹਿਸਾਬ ਨਾਲ ਆ ਜਾਣੀ ਆ। ਤੇ ਇਹ ਜੱਟਾਂ ਨੇ ਤੇ ਅੱਗੇ ਹੀ ਬੜੀ ਆਪਣੀ ਮਿਹਨਤ ਦੇ ਨਾਲ ਖੂਨ ਪਸੀਨਾ ਇੱਕ ਕਰਕੇ ਆਪਣੇ ਮਕਾਨ ਖੜੇ ਕੀਤੇ ਸੀ।
ਕਿਸਾਨ ਜਥੇਬੰਦੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀ ਮੰਗ ਨੂੰ ਮੰਨਦੇ ਹੋਏ ਰੇਲਵੇ ਲਾਈਨ ਦੇ ਪ੍ਰੋਜੈਕਟ ਨੂੰ ਨਾ ਬੰਦ ਕੀਤਾ ਗਿਆ ਤਾਂ ਉਹ ਆਪਣਾ ਸੰਘਰਸ਼ ਤੇਜ਼ ਕਰਨਗੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।